ਪਰੇਸ਼ਾਨ। ਬਿਲਕੁਲ, ਜੇ ਤੁਸੀਂ ਖੋਲਤੀ ਆਪਣਾ ਪੰਜ ਪੰਜ ਚਾਰ ਚਾਰ ਲੱਖ ਰੁਪਏ ਤਿਆਰ ਰੱਖਿਓ।
ਹੜਤਾਲ ਖੋਲਣਾ ਖੋਲਣੇ ਦਾ ਕੀ ਕਨਸੈਪਟ ਹੈ?
ਖੋਲਣੇ ਦਾ ਕਰੀਏ ਹੁਣ?
ਖੋਲਣੇ ਦਾ ਯਾਰ, ਮਾਲ ਢੇਰੀ ਆਪਾਂ ਕਰੂੰਗੇ ਕਿਆ ਮਾਲ
ਮਾਲ ਢੇਰੀ ਵੀ ਨਹੀਂ ਕਰਵਾਉਣਾ।
ਦੀ ਕੋਈ ਹੜਤਾਲ ਨਹੀਂ ਖੋਲੀ।
ਜੇ
ਤਾਂ ਪਤਾ।
ਜਾਂ ਤੁਹਾਨੂੰ ਬਾਹਰ
ਜਦ ਤੱਕ ਸ਼ੈਲਰ ਵਾਲਾ ਸਾਨੂੰ ਆ ਕੇ ਨਹੀਂ ਕਹੂਗਾ, ਲੈ ਮੋਨੂ ਮੈਂ ਆ ਗਿਆ, ਮੈਂ ਤੇਰਾ ਮਾਲ ਖਰੀਦੂੰਗਾ, ਤੇਰਾ ਸ਼ੈਲਰ ਮੈਨੂੰ ਲਾਟ ਹੋਗਾ ਇੱਕ ਦਿਨ ਕਿਉਂਕਿ ਕੱਟੇ ਲੈਣੇ 'ਚ ਘਾਟਾ ਹੈ। ਇਹ ਸ਼ੈਲਰ ਵਾਲੇ ਨੇ ਕਿਸੇ ਨੇ ਘੱਟ ਨਹੀਂ ਗੁਜ਼ਾਰਨੀ, ਤੈਨੂੰ ਅੱਜ ਦੱਸ ਰਿਹਾ ਮੈਂ।
ਜੇ ਤੁਸੀਂ ਮਾਲ ਗਿਰਾਣਾ ਸ਼ੁਰੂ ਕਰ ਲਿਆ, ਜਿਹੜਾ ਮਾਲ ਹਲੇ ਖੇਤਾਂ 'ਮਾ ਖੜਿਆ ਨਹੀਂ ਕਟਿਆ,
ਉਹ ਵੀ ਕੱਟਣ ਲੱਗ ਜੂਗਾ, ਉਹ ਕੱਟਣ ਲੱਗ ਜਾਣਾ।
ਸ਼ੁਰੂ ਹੋ ਗਿਆ ਅੱਜ।
ਜੇ ਤੁਸੀਂ ਮਾਲ ਨਹੀਂ ਕਰਨਾ।
ਸਾਰੀ ਮੰਡੀਆਂ ਆਲੇ ਦੁਆਲੇ ਦੀਆਂ ਐਵੇਂ ਕਰ ਰਹੀਆਂ, ਆਪਾਂ ਸਭ ਤੋਂ ਆਪਾਂ ਅਲੱਗ ਸਾਰੀ, ਚਾਹੇ ਦਾਊ ਮਾਜਰਾ ਕਰਾਲੀ ਵੀ ਮੈਂ ਕਰਿਆ ਸੁਮਿਤ ਨੂੰ ਹੈ, ਕਹਿੰਦੇ ਸਾਡੀ
ਬਾਕੀ ਪੈਰ ਬਾਕੀ ਪੈਰ ਮਾਰ ਲੱਗ ਜਾਓ ਐਸੇ ਐਸੇ ਪੈਰ ਮਾਰ। ਨਾ ਨਾ, ਇੱਥੇ ਹੀ ਇੱਥੇ ਮਾਰੋ। ਬਸ ਬਸ, ਹੁਣ ਪਿੱਛੇ ਦੀ ਬਸ ਪੱਟ। ਮੈਂ ਜਸਪਾਲ ਸਿੰਘ ਨਿਆਮੀਆਂ, ਕਿਸਾਨ ਯੂਨੀਅਨ ਲੱਖੋਵਾਲ। ਮੈਂ ਆੜਤੀ ਵੀਰਾਂ ਨੂੰ ਵੀ ਬੇਨਤੀ ਕਰਦਾ, ਦੇਖੋ ਹੜਤਾਲਾਂ ਵਿੱਚ ਕੁਛ ਨਹੀਂ, ਕੋਈ ਨਹੀਂ ਸਰਕਾਰ ਨੇ ਦੇਣਾ। ਜੇ ਸਾਨੂੰ ਹਰਾਸ ਕਰੂੰਗੇ, ਨੌ ਮਾਸ ਦਾ ਰਿਸ਼ਤਾ ਆੜਤੀਆਂ ਦਾ ਔਰ ਕਿਸਾਨ ਦਾ, ਜੇ ਹਰਾਸ ਕਰੂੰਗੇ, ਉਹ ਦੇਖੋ ਫਸਲ ਦਾ ਕਿਆ ਹਾਲ ਹੋਇਆ ਵਾ, ਤਲਾਉਣੀ ਉਹ ਵੀ ਪੈਣੀ ਹੈ।
ਹੂੰ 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 ਹੂੰ
ਆਹ ਜਮਾ ਮਾਲ ਸੁੱਕਾ ਪਿਆ, ਸਾਡੇ ਖੇਤਾਂ ਮਾ ਵਿਛ ਗਈਆਂ ਜੀਰੀਆਂ।
ਹੂੰ ਹੂੰ
ਅਸੀਂ ਹੁਣ ਇਹਨਾਂ ਦਾ ਸਾਥ ਦਿੰਦੇ ਰਹੇ ਹੁਣ ਤੱਕਰ।
ਹੂੰ ਹੂੰ
ਤਰੀਕ ਪੰਜ ਹੋ ਗਈ ਵੀ ਕੋਈ ਗੱਲ ਨਹੀਂ, ਆੜਤੀਆਂ ਦੀ ਹੜਤਾਲ ਹੈ, ਅਸੀਂ ਮਾਲ ਰੋਕਿਆ ਵਾ ਹਰੇਕ ਬੰਦੇ ਨੇ।
ਕਿਆ ਮੰਗਾ ਕਿਆ ਮੁੱਖ ਇਹਦਾ?
ਇਹਨਾਂ ਦੀਆਂ ਮੰਗਾਂ ਦਾ ਤਾਂ ਸਾਨੂੰ ਕੋਈ ਨੌਲੇਜ ਨਹੀਂ ਹੈ ਇਹਨਾਂ ਦੀਆਂ ਮੰਗਾਂ ਦੀ।
ਹੂੰ ਹੂੰ
ਅਸੀਂ ਤਾਂ ਕਹਿੰਦੇ ਵੀ ਸਾਡਾ ਮਾਲ ਵਿਕੈ।
ਹੂੰ ਹੂੰ
ਕਿਸਾਨ ਦਾ ਮਾਲ ਛੇ ਮਹੀਨੇ ਚਾਰ ਮਹੀਨੇ ਹੋ ਗਏ ਫਸਲ ਪਾਲਦਿਆਂ ਨੂੰ, ਸੱਪਾਂ ਦੀਆਂ ਸਿਰੀਆਂ ਮਿੰਦਦਿਆਂ ਨੂੰ, ਵੀ ਹੁਣ ਸਾਡਾ ਮਾਲ ਟਾਈਮ ਸਿਰ ਤੇ ਪਹਿਲੀ ਤਰੀਕ ਤੇ ਖਰੀਦ ਸ਼ੁਰੂ ਹੋਣੀ ਚਾਹੀਦੀ ਹੈ। ਚਲੋ ਸਰਕਾਰ ਜੋ ਮੰਗਾਂ ਆੜ੍ਹਤੀਆਂ ਦੀਆਂ, ਪੱਲੇਦਾਰਾਂ ਦੀਆਂ, ਸੈਲਰ ਵਾਲਿਆਂ ਦੀਆਂ ਹੈ, ਇਹਨਾਂ ਦੀਆਂ ਵੀ ਸੁਣਨੀਆਂ ਚਾਹੀਦੀਆਂ। ਅਸੀਂ ਉਹ ਗੱਲ ਤੇ ਨਾਰਾਜ਼ ਨਹੀਂ, ਪਰ ਸਾਡਾ ਮਾਲ ਵਿਕਣਾ ਚਾਹੀਦਾ।
ਇਹ ਆਪ ਸਰਕਾਰ ਵੱਲੋਂ ਹੋਇਆ ਕਿ ਪਹਿਲਾਂ ਵੀ ਹੁੰਦਾ ਰਿਹਾ ਇਹਨਾਂ ਦਾ?
ਨਹੀਂ, ਪਹਿਲਾ ਚਾਂਸ ਹੈ ਜਿਹੜਾ ਇਹ ਟਾਈਮ ਆ, ਐਤਕੀ ਪਹਿਲਾਂ ਹੋਇਆ।
ਆਪ ਸਰਕਾਰ।
ਹਾਂ, ਆਪ ਸਰਕਾਰ।
ਹੁਣ ਅਗਲਾ ਐਕਸ਼ਨ ਕਿਆ ਹੈ?
ਅਗਲਾ ਐਕਸ਼ਨ ਅਸੀਂ ਤਾਂ ਮਾਲ ਮੰਡੀਆਂ ਮਾ ਲਿਆਉਂਗੇ। ਅਸੀਂ ਤਾਂ ਅੱਜ ਸਾਰੇ ਕਿਸਾਨਾਂ ਨੂੰ ਕਹਿ ਦਿੱਤਾ ਵੀ ਮੰਡੀਆਂ ਮਾ ਮਾਲ ਲਿਆਓ। ਜੇ ਕੋਈ ਆੜ੍ਹਤੀ ਰੋਕਦਾ, ਉਹਦੀ ਆਪਣੀ ਮਰਜ਼ੀ ਹੋਊਗੀ, ਉਹਦੇ ਆਪਣੇ ਗਾਹਕ ਜਾਊਂਗੇ। ਮਾਲ ਚੰਡੀਗੜ੍ਹ ਬਥੇਰਾ ਵਿਕ ਰਿਹਾ, ਉੱਥੇ ਪੰਜ ਚਾਰ ਸੌ ਢੇਰੀ ਆਈ ਵੀ ਹੈ, ਟਰੈਲੀ ਆਈ ਵੀ ਹੈ। ਫਿਰ ਚੰਡੀਗੜ੍ਹ ਨੂੰ ਸਿੱਧਾ ਹੋ ਜਾਊਗਾ, ਖੈੜ ਵਾਲੀ ਕਮੇਟੀ ਨੂੰ ਘਾਟਾ ਪਊਗਾ। ਉਹ ਇਹਨਾਂ ਆੜ੍ਹਤੀਆਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਮਾਰਕੀਟ ਸੈਕਟਰੀ ਕਿਆ ਕਹਿੰਦੇ?
ਮਾਰਕੀਟ ਸੈਕਟਰੀ ਕਹਿੰਦਾ ਵੀ ਅਸੀਂ ਜਿਹੜਾ ਮਾਲ ਆਊਗਾ ਅਸੀਂ ਤੋਲੂਗੇ, ਸਾਡੀ ਰੇਸ਼ੋ ਵਿੱਚ ਆਉਂਦਾ ਹੋਇਆ ਅਸੀਂ ਤੋਲੂਗੇ ਮਾਲ।
ਆੜ੍ਹਤੀਆਂ ਦਾ ਕੋਈ ਵਿਰੋਧ ਨਹੀਂ ਹੋਊਗਾ?
ਨਹੀਂ, ਆੜ੍ਹਤੀਆਂ ਦਾ ਵਿਰੋਧ ਹੋਊਗਾ, ਆੜ੍ਹਤੀ ਪੇ ਕਰਾਂ ਵਿਰੋਧ। ਅਸੀਂ ਤਾਂ ਸੁੱਕਾ ਮਾਲ ਲਿਆਉਣਾ, ਜੇ ਸਤਾਰਾਂ ਮੋਚਰ ਵਾਲਾ ਸਾਡੇ ਆੜ੍ਹਤੀ ਖਰੀਦੂਗੇ ਕਾਹਤੇ ਨਹੀਂ? ਅਸੀਂ ਵੀ ਇਹਨਾਂ ਨੂੰ ਮਜਬੂਰ ਕਰੂੰਗੇ ਵੀ ਖਰੀਦੋ।
ਮੇਰਾ ਨਾਮ ਹੈ ਬਹਾਦਰ ਸਿੰਘ ਜੀ ਨਿਆਮੀਆ, ਜਨਰਲ ਸਕੱਤਰ ਸਿੱਧੂਪੁਰ ਜਥੇਬੰਦੀ ਤੋਂ ਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਛੇ ਮਹੀਨੇ ਦੀ ਫਸਲ ਹੈ ਉਹ ਪੱਕ ਕੇ ਚੰਗੀ ਤਰ੍ਹਾਂ ਤਿਆਰ ਹੋ ਗਈ ਹੈ। ਕੁਝ ਟਰਾਲੀਆਂ ਸਾਡੀਆਂ ਘਰਾਂ ਦੇ ਵਿੱਚ ਭਰੀਆਂ ਪਈਆਂ, ਅਸੀਂ ਅੱਜ ਤੇ ਮੰਡੀ ਦੇ ਵਿੱਚ ਲੈ ਕੇ ਆਉਂਗੇ, ਉਹ ਸਾਡੀਆਂ ਭਰੀਆਂ ਜਾਣ, ਅਸੀਂ ਘਰ ਨਹੀਂ ਰੱਖ ਸਕਦੇ। ਜਿਹੜਾ ਸਰਕਾਰ ਨੂੰ ਆੜ੍ਹਤੀਆਂ ਦੇ ਨਾਲ ਕੋਈ ਰੇੜਕਾ ਇਹਨਾਂ ਦਾ, ਉਹ ਹੱਲ ਕਰ ਦੇਣਾ ਚਾਹੀਦਾ। ਔਰ ਜਿਹੜਾ ਕਿਸਾਨ ਮੰਡੀਆਂ ਦੇ ਵਿੱਚ ਨਾ ਰੌਲਾ, ਸਰਕਾਰ ਆ ਇਹ ਪਤਾ ਨਹੀਂ ਕਿਸ ਤਰ੍ਹਾਂ ਰੌਲਾ ਪਾਉਂਦੀ ਹੈ। ਸਾਡਾ ਇੱਕ ਤਰੀਕ ਤੇ ਸਾਡੇ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਹੈ, ਪਰ ਅੱਜ ਪੰਜ ਤਰੀਕ ਹੋ ਗਈ, ਪਤਾ ਲੱਗ ਜੂਗਾ ਵੀ ਕਿੰਨੇ ਕੁ ਪ੍ਰਬੰਧ ਹੈ, ਕਿੰਨੇ ਕੁ ਨਹੀਂ ਹੈਗੇ।
ਹਮਾਰੇ ਜੀ ਅਨਾਜ ਮੰਡੀ 'ਚ ਦੁਕਾਨ ਹੈ ਮੇਰੀ, ਮੋਹੱਲਾ ਗੁਪਤਾ ਐਂਡ ਸੰਸ ਦੇ ਨਾਮ ਤੇ, ਖਰੜ 'ਚ, ਖਰੜ ਮੰਡੀ 'ਚ ਮੋਹੱਲਾ ਗੁਪਤਾ ਐਂਡ ਸੰਸ ਦੇ ਨਾਮ 'ਤੇ ਦੁਕਾਨ ਹੈ।
ਖੈੜ ਖੈੜ।
ਇਸ ਟਾਈਮ ਤੁਸੀਂ ਐਂ ਦੇਖ ਲਓ ਵੀ ਕਿਸਾਨ ਬਹੁਤ ਪਰੇਸ਼ਾਨ ਹੈ, ਆੜ੍ਹਤੀ ਬਹੁਤ ਪਰੇਸ਼ਾਨ ਹੈ, ਸ਼ੈਲਰ ਬਹੁਤ ਪਰੇਸ਼ਾਨ ਹੈ, ਲੇਬਰ ਵਾਲੇ ਜਿੱਦਣ ਦੇ ਆਏ ਵਿਹਲੇ ਬੈਠੇ ਹੈ। ਅਸੀਂ ਲੇਬਰ ਵਾਲਿਆਂ ਨੂੰ ਆਪਣੇ ਕੋਲੋਂ ਰਾਸ਼ਨ ਲੈ ਕੇ ਫਿਰ ਆਪਣੇ ਪੈਸਿਆਂ ਦਾ ਖਿਲਾ ਰਹੇ ਹਾਂ, ਨਹੀਂ ਉਹ ਕਹਿੰਦੇ ਅਸੀਂ ਆਪਣੇ ਪਿੰਡ ਨੂੰ ਚੱਲੇ ਜੀ। ਸਾਰੇ ਉਹ ਮਤਲਬ ਗੌਰਮੈਂਟ ਕੋਈ ਧਿਆਨ ਨਹੀਂ ਦੇ ਰਹੀ, ਨਾ ਪੰਜਾਬ ਗੌਰਮੈਂਟ ਨਾ ਸੈਂਟਰ ਗੌਰਮੈਂਟ। ਸੈਂਟਰ ਗੌਰਮੈਂਟ ਨੇ ਚੌਲਾਂ ਵਾਸਤੇ ਜਗ੍ਹਾ ਖਾਲੀ ਕਰਾਉਣੀ ਹੈ, ਉਹ ਨਹੀਂ ਕਰਵਾ ਰਹੀ, ਠੀਕ ਹੈ ਨਾ ਜੀ। ਚੌਲ ਚੱ ਚੌਲ ਨਹੀਂ ਲੱਗ ਰਹੇ ਜਿਹੜੇ ਸੈਲਰਾਂ ਦੇ ਕੋਲ।
ਜਿਹੜੇ ਸ਼ੈਲਰਾਂ ਕੋਲ ਜੀ ਪਿਛਲੇ ਸਾਲ ਜੀਰੀ ਪਈ ਹੈ, ਉਹਨਾਂ ਦੇ ਸ਼ੌ- ਚੌਲ ਕੱਢ ਕੇ ਦੇਣੇ ਸ਼ੈਲਰ ਵਾਲਿਆਂ ਨੇ, ਉਹ ਤਿਆਰ ਹੈ ਦੇਣ ਨੂੰ, ਲੇਕਿਨ ਐਫ ਸੀ ਕਹਿੰਦੀ ਆਪਾਂ ਜਗ੍ਹਾ ਨਹੀਂ ਹੈ, ਅਸੀਂ ਕਿੱਥੇ ਲਵਾਵਾਂਗੇ ਚੌਲ? ਤੋ ਸੋ ਬੇਨਤੀ ਹੈ ਵੀ ਸਰਕਾਰ ਨੂੰ ਇਸ ਮਸਲੇ ਦਾ ਹੱਲ ਬਹੁਤ ਜਲਦੀ ਜਲਦੀ ਹੋਣਾ ਚਾਹੀਦਾ। ਸਭ ਤੋਂ ਜ਼ਿਆਦਾ ਕਿਸਾਨ ਇਸ ਟਾਈਮ ਪਰੇਸ਼ਾਨ ਕਿਸਾਨ ਹੈ, ਖੇਤਾਂ 'ਚ ਮਾਲ ਖੜਿਆ ਹੈ, ਠੀਕ ਹੈ ਨਾ?
ਸੁੰਨ।
ਅਸੀਂ ਉਹਨਾਂ ਨੂੰ ਜਵਾਬ ਦੇ ਰਹੇ ਹਾਂ ਵੀ ਅਸੀਂ ਕਿੱਥੇ ਲਾਈਏ।
ਸੁੰਨ ਪਈ।
ਠੀਕ ਹੈ ਨਾ ਜੀ? ਤੇ ਹਾਂ, ਮੰਡੀ ਦੇਖੋ ਤੁਸੀਂ, ਦੇਖੋ ਇਹ ਬਿਲਕੁਲ ਖਾਲੀ ਪਈ ਹੈ ਤੇ ਅਸੀਂ ਗਰਾਈਏ ਵੀ ਕਿਹੜੇ ਵਾਸਤੇ?
ਸੁੰਨ ਹੈ।
ਕੌਣ ਸੰਭਾਲੇਗਾ ਰਾਤ ਨੂੰ ਮੰਡੀਆਂ 'ਚ? ਉੱਪਰੋਂ ਬਾਰਿਸ਼ ਆ ਜਾਵੇ, ਚੋਰੀ ਹੋ ਜਾਵੇ, ਕਿਸਾਨ ਸਾਡੇ ਗਲ ਪਏਗਾ। ਇਸ ਕਰਕੇ ਗੌਰਮੈਂਟ ਨੂੰ ਇਹ ਮਸਲਾ ਜਲਦੀ ਤੋਂ ਜਲਦੀ ਇੱਕ ਦੋ ਦਿਨ 'ਚ ਹੱਲ ਕਰਨਾ ਚਾਹੀਦਾ ਹੈ।
ਬੈਠਕਾਂ ਹੋ ਰਹੀਆਂ?
ਮੀਟਿੰਗਾਂ ਤਾਂ ਰੋਜ਼ ਹੋ ਰਹੀ ਜੀ, ਆੜ੍ਹਤੀਆਂ ਦੀ ਆਪਣੀਆਂ ਵੀ, ਸ਼ੈਲਰ ਵਾਲਿਆਂ ਦੀ ਵੀ, ਗੌਰਮੈਂਟ ਦੇ ਨਾਲ ਵੀ। ਅੱਜ ਵੀ ਅਖਬਾਰ 'ਚ ਆਇਆ ਵੀ ਗੌਰਮੈਂਟ ਦੀ ਲੇਬਰ ਵਾਲਿਆਂ ਨਾਲ ਮੀਟਿੰਗ ਹੈ। ਗੌਰਮੈਂਟ ਲੇਬਰ ਦੇ ਪੈਸੇ ਨਹੀਂ ਵਧਾ ਰਹੀ ਬਿਲਕੁਲ ਵੀ, ਜਦ ਕਿ ਇਹਨਾਂ ਦੇ ਆਪਣੇ ਮੁਲਾਜ਼ਮਾਂ ਦੇ ਪੈਸੇ ਤਨਖਾਹਾਂ ਵੱਧਦੀਆਂ ਹਰੇਕ ਸਾਲ, ਮਿਨਿਸਟਰਾਂ ਦੇ ਪੈਸੇ ਵੱਧਦੇ ਹਰੇਕ ਸਾਲ ਤਨਖਾਹ, ਤੇ ਕਿਉਂ ਫਿਰ ਲੇਬਰ ਨੂੰ ਲੇਬਰ ਨਹੀਂ ਵਧਣੀ ਚਾਹੀਦੀ ਹੈਗੀ ਹੈ? ਉਹਨਾਂ ਉਹ ਉਹਨਾਂ ਨੂੰ ਲੋੜ ਨਹੀਂ ਪੈਸੇ ਵਿਚਾਰਿਆਂ ਨੂੰ। ਸੋ ਬੇਨਤੀ ਹੈ ਵੀ ਇਸ ਮਸਲੇ ਨੂੰ ਬਹੁਤ ਜਲਦੀ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ।
ਨਰਿੰਦਰ ਸ਼ਰਮਾ, ਅਨਾਜ ਮੰਡੀ ਖਰੜ ਸਾ ਹਾਂਜੀ, ਜੋ ਮੰਗਾਂ ਹੈਗੀਆਂ ਸਰਕਾਰ ਨੂੰ ਪਤਾ ਹੀ ਹੈ ਜੀ।
ਪ੍ਰਧਾਨ।
ਅਸੀਂ ਤਾਂ ਮਜਬੂਰੀ ਵਿੱਚ ਸਾਰੇ ਆੜ੍ਹਤ ਇਕੱਠੇ ਹੋਏ ਬੈਠੇ ਹਾਂ, ਜ਼ਿਮੀਂਦਾਰ ਵੀ ਇਕੱਠੇ ਹੋਏ ਬੈਠੇ ਹਾਂ ਵੀ ਸਾਰਾ ਮਾਲ ਗਿਰਾਓ।
ਕਿਆ ਮੰਗ ਹੈ?
ਮੰਗਦਾ ਵੀ ਸਾਡੀ ਆੜ੍ਹਤ ਦਾ ਕਈ ਸਾਲ ਦੇ ਖਾਨਦਾਨੀ ਪੇਸ਼ਾ ਸੀ ਕਰ ਰਹੇ ਹਾਂ, ਉਹ ਆੜ੍ਹਤ ਢਾਈ ਪਰਸੈਂਟ ਹੋਣੀ ਚਾਹੀਦੀ।
ਹੂੰ, ਹੁਣ ਕਿੰਨੀ ਹੈ?
ਸਾਨੂੰ ਤਾਂ ਪੰਤਾਲੀ ਵੀ ਦੇਗਾ ਬੱਚਾ ਬਿਠਾ ਤੇ ਉਹਨਾਂ ਸਰਕਾਰ ਦੇ ਬੰਦੇ ਨੂੰ ਪਤਾ ਹੀ ਨਹੀਂ ਵੀ ਕਹਿਣਾ ਕਿਆ ਹੈ ਔਰ ਕਰਨਾ ਕਿਆ। ਲੇਬਰ ਉਹ ਘੱਟ ਹੈ, ਲੇਬਰ ਵੀ ਬਹੁਤ ਘੱਟ ਹੈ ਹਰਿਆਣਾ ਨਾਲੋਂ।
ਹੂੰ, ਕਿੰਨੀ?
ਬਹੁਤ ਘੱਟ ਹੈ ਜੀ, ਮਤਲਬ ਡੇਢ ਰੁਪਇਆ ਪਰ ਯੂਨਿਟ ਦਾ ਫਰਕ ਹੈ ਜੀ ਯੂਨਿਟ ਦਾ। ਕਹਿਣ ਦਾ ਭਾਈ ਇੱਕ ਬੋਰੀ ਦਾ ਡੇਢ ਰੁਪਏ ਫਰਕ ਹੈ। ਲੇਬਰ ਕਿੱਥਾ ਆ ਜੂਗੀ? ਲੇਬਰ ਸਭ ਹਰਿਆਣਾ ਵੀ ਜਾ ਰਹੀ ਹੈ।
ਹਰਿਆਣੇ ਨੂੰ।
ਹਾਂਜੀ, ਪੰਜਾਬ ਸਾਡੇ ਮੰਡੀਆਂ ਸਾਰੇ ਆੜ੍ਹਤੀ ਕੋਲ ਤੇ ਲੇਬਰ ਨੂੰ ਪੈਸੇ ਦਿੰਦੇ ਚਾਰ ਚਾਰ ਲੱਖ ਰੁਪਇਆ, ਫਿਰ ਉਹ ਆਉਣੇ ਉਰੇ, ਫਿਰ ਉਹਨੂੰ ਹੁਣ ਹੜਤਾਲ ਤੇ ਬੈਠੇ ਸਾਰੇ ਤਾਂ ਮਜਬੂਰ ਜੀ ਬੈਠੇ ਸਾਰੇ ਆੜ੍ਹਤੀ।
ਹੂੰ ਈ ਪੀ ਐਫ।
ਈਪੀਐਫ ਦਾ ਤਾਂ ਪਤਾ ਹੀ ਹੈ ਸਰਕਾਰਾਂ ਨੂੰ ਸਾਰਾ ਕੁਝ ਹੀ ਇਹਨਾਂ ਕੰਮ ਤਾਂ ਸਰਕਾਰਾਂ ਨੂੰ ਸਾਰਾ ਕੁਝ, ਸਰਕਾਰ ਜਾਣ ਬੁੱਝ ਕੇ ਹੈਰਾਨ ਕਰ ਰਹੀ ਹੈ। ਸਰਕਾਰ ਮੰਗ ਮੰਨਣਾ, ਸਰਕਾਰ ਦਵਾਈਆਂ ਫ੍ਰੀ ਕਰਦੀ ਹੈ, ਸਰਕਾਰ ਬਿਜਲੀ ਫ੍ਰੀ ਕਰਦੀ ਹੈ, ਸਰਕਾਰ ਆਟਾ ਦਾਲ ਫ੍ਰੀ ਕਰਦੀ ਹੈ, ਤੇ ਆੜ੍ਹਤੀ ਦੀ ਕਮਿਸ਼ਨ ਵਧਾ ਸਕਦੀ?
ਹੂੰ
ਐਮਐਲਏ ਭੱਤੇ ਤਿੰਨ ਤਿੰਨ ਲੱਖ ਰੁਪਏ, ਚਾਰ ਚਾਰ ਲੱਖ ਰੁਪਏ ਲੈ ਰਹੇ, ਸਭ ਲੈ ਰਹੇ ਨੇ। ਇਹ ਗਲਤ ਕੰਮ ਨਹੀਂ?
ਕਿੰਨੀ ਔਖੀ ਹੋ ਰਹੀ ਤੇ ਅੱਗੋਂ ਕਿਸਾਨ ਵੀ ਕਹਿ ਰਹੇ ਆ, ਯੂਨੀਅਨ ਵਾਲੇ ਵੀ, ਅਸਾਂ ਸੁੱਟਾਂਗੇ ਮਾਲ, ਕੀ ਕਹਿਣਾ ਚਾਹੋਗੇ?
ਕੋਈ ਨਹੀਂ, ਅਸੀਂ ਤਾਂ ਸਭ ਬੈਠੇ ਹੀ ਹਾਂ ਜੀ। ਫਿਰ ਸੁੱਟਣਾ ਉਹਦੀ ਮਰਜ਼ੀ ਹੈ, ਮ- ਮਾਲ ਵੇਚੂਗੀ ਨੂੰ ਕਿਤੇ ਬਾਹਰ ਲਾਉਂਗੇ।
ਹੂੰ ਹੂੰ
ਤ੍ਰਿਪੜੀ ਵਾਲੇ ਸਿੰਦਰ ਦਾ ਆਇਆ ਜੀ।
ਜੇ ਕਦੋਂ ਆੜ੍ਹਤੀ ਕਰਾਉਂਦਾ, ਹੁਣ ਕਿਆ ਹੱਲ ਹੈ? ਅਸੀਂ ਤਾਂ ਕਹਿ ਸਕਦੇ ਹਾਂ ਭਾਈਚਾਰੇ ਮਾ ਵੀ ਕਿਸਾਨ ਦੀ ਵੀ ਸ਼ਾਇਦ ਮਜਬੂਰੀ ਹੋਊਗੀ।
ਹੂੰ ਹੂੰ
ਆ ਗਿਆ ਪ੍ਰਧਾਨ ਜੀ, ਲੱਗੀ ਜਾਂਦਾ ਝੋਨੇ ਵਾਲੇ।
ਆ ਉਹ ਕਹਿੰਦੇ ਸਾਡੀ ਫਸਲ ਖਰਾਬ ਹੋਣ, ਅਸੀਂ ਕਿਆ ਇੰਨੀ ਮਿਹਨਤ ਨਾਲ ਪਾਲੀ ਹੈ।
ਪਰ ਅਸੀਂ ਕਰੀਏ, ਸਾਡਾ ਹੱਲ ਕਿਆ? ਸਾਡੇ ਬਾਰੇ ਸੋਚੋ ਕਿਆ ਕਰੀਏ ਅਸੀਂ।
ਇਹਨਾਂ ਦੀ ਕੰਪਲੇਂਟ
ਹੂੰ ਹੂੰ
ਸਰਕਾਰ ਕੋ ਇੱਕ ਮੰਗ, ਦੋ, ਕੁਝ ਨਾ ਕੁਝ ਮੰਗ ਹੈ, ਚਾਹੇ ਸੈਲਰ ਵਾਲੀ ਚਾਹੇ ਆੜ੍ਹਤੀਆਂ ਦੀ।
ਹੂੰ ਹੂੰ ਸ਼ਹਿਰ ਵਾਲੇ ਕੀ ਕਹਿੰਦੇ?
ਸ਼ੈਲਰ ਵਾਲਾ ਖੈੜ ਦੀ ਮੰਡੀ ਤਿੰਨ ਸ਼ੈਲਰ ਹੈ, ਹਾਲ ਤੱਕ ਕੋਈ ਸ਼ੈਲਰ ਲਾਟ ਨਹੀਂ ਹੋਇਆ।
ਹੂੰ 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 ਅੱਗੋਂ ਹੁਣ ਕੀ ਹੱਲ ਹੋਊਗਾ?
ਦੱਸੋ।
ਪੰਜ ਦਿਨ ਹੋ ਗਏ।
ਸੱਤ ਸੈਲਰ ਵੀ ਹੜਤਾਲ ਤੇ ਹੀ ਹੈ ਜੀ,
ਹੂੰ ਹੂੰ
ਆ ਇਹਨਾਂ ਕੀ
ਹੜਤਾਲ ਚੱਲ ਰਹੀ ਹੈ, ਦੇਖਦੇ ਕਿਆ ਹੁੰਦਾ ਜੀ। ਹੁਣ ਜ਼ਿਮੀਂਦਾਰ ਮਜਬੂਰ ਆ, ਕਹਿੰਦਾ ਮੈਂ ਗੇਰ ਨਹੀਂ ਜੀ ਕਦੇ ਗੇਰੂ, ਕਿਆ ਕਰੂੰਗਾ ਜੀ ਉਹਦੀ।
ਪੱਲੇਦਾਰ ਵੀ ਤੰਗ ਹੈ।
ਸਾਰੇ ਕੋ ਤਾਂ ਲੇਬਰ ਵਿਹਲੀ ਬੈਠੀ ਦਸ ਖੇਡ ਰਹੀ ਹੈ, ਆੜ੍ਹਤੀ ਵਿਹਲੇ ਬੈਠੇ ਸਾਰੇ ਜੀ, ਲੇਬਰ ਨੂੰ ਕੋਲ ਤੇ ਪੈ ਜਾਏਗਾ ਰੋਟੀ ਖਾਣੇ।
ਆ ਜਾਓ, ਆ ਜਾਓ।
ਮੇਰਾ ਨਾਮ ਹੈ ਜੀ ਰਕੇਸ਼।
ਹਾਂਜੀ।
ਮੇਰਾ ਉਰੇ ਆੜ੍ਹਤ ਦਾ ਕੰਮ ਹੈ ਜੀ।
ਖੈੜ।
ਖਰੜ ਅਨਾਜ ਮੰਡੀ 'ਚ। ਕਈ ਦਿਨ ਤੋਂ ਜੀ ਆਪਣਾ ਗੌਰਮੈਂਟ ਨੂੰ ਆਪਣੀਆਂ ਡਿਮਾਂਡਾਂ ਭੇਜੀ ਵੀ ਹੈ ਜੀ ਕੋਈ ਪੰਜਾਬ ਲੈਵਲ ਪਰ, ਉਸ ਦਾ ਹਾਲੇ ਤੱਕ ਕੋਈ ਹੱਲ ਹੋਇਆ ਨਹੀਂ ਹੈ ਜੀ। ਪ੍ਰਧਾਨ ਪੰਜਾਬ ਦਾ ਜਿਹੜਾ ਕਾਲੜਾ ਜੀ ਕਹਿੰਦੇ ਵੀ ਛੇਤੀ ਹੱਲ ਹੋ ਜਾਏਗਾ, ਸੀ ਐਮ ਸਾਹਿਬ ਕੋਲ ਮੀਟਿੰਗ ਹੋ ਲਈ।
ਅੱਜ ਪੰਜ ਹੋ ਗਈ।
ਹਾਂਜੀ ਹਾਂਜੀ, ਇੱਕ ਅੱਧੇ ਦਿਨ ਬਾਅਦ ਸ਼ਾਇਦ ਸ਼ਾਇਦ ਅੱਜ ਹੀ ਮੀਟਿੰਗ ਹੈ ਜੀ।
ਕਿਆ ਨੁਕਸਾਨ ਹੋ ਰਿਹਾ?
ਨੁਕਸਾਨ ਤਾਂ ਜੀ ਹੁਣ ਜ਼ਿਮੀਂਦਾਰ ਵੀ ਤੰਗ ਹੈ ਜੀ। ਦੇਖੋ, ਅਗਲੇ ਦੀ ਫਸਲ ਤਿਆਰ ਹੈ ਜੀ, ਜ਼ਿਮੀਂਦਾਰ ਵੀ ਕਿੰਨੀ ਦੇਰ ਰੁਕੇਗਾ ਜੀ? ਫਸਲ ਗਿਰਨੇ ਦਾ ਡਰ ਰਹਿੰਦਾ।
ਹੂੰ ਹੂੰ
ਤੇ ਆੜ੍ਹਤੀ ਹੈਗਾ ਵੀ ਹੁਣ ਇੰਨੀ ਲੇਬਰਾਂ ਬੈਠੇ ਜੀ, ਹਰੇਕ ਕੋਲ ਵੀਹ ਵੀਹ ਤੀਹ ਤੀਹ ਬੰਦੇ ਬੈਠੇ ਹੈ ਜੀ।
ਮੇਨ ਮੰਗ ਕਿਆ ਆਤੀ ਤੁਹਾਡੀ?
ਮੇਨ ਮੰਗ ਤਾਂ ਇੱਕ ਤਾਂ ਲੇਬਰ ਦਾ ਜੀ, ਲੇਬਰ ਘੱਟਦੀ, ਇੱਕ ਜਿਹੜੀ ਸਾਡੀ ਆੜ੍ਹਤ ਪੱਕੀ ਕਰ, ਢਾਈ ਪਰਸੈਂਟ ਦਾ ਰੌਲਾ ਤਾ ਜੀ ਸਾਡਾ ਵੀ ਢਾਈ ਪਰਸੈਂਟ ਆੜ੍ਹਤ ਕਰੀ ਜਾਵੇ।
ਹੂੰ ਹੂੰ
ਹੁਣ ਜ਼ਿਮੀਂਦਾਰਾਂ ਦਾ ਫਸਲ ਤਿਆਰ ਹੈ ਜੀ।
ਹੂੰ ਅਗਲਾ ਸੰਘਰਸ਼ ਫਿਰ?
ਸੰਘਰਸ਼ ਤਾਂ ਅਸੀਂ ਜ਼ਿਮੀਂਦਾਰ ਕੇ ਨਾਲ ਹੈ ਜੀ। ਇਨਕਾ ਮਾਲ ਆਊਗਾ ਜੀ ਤਾਂ ਹੀ ਅਸੀਂ ਤਾਂ ਕੁਝ ਪੈਸੇ ਕਮਾਉਂਗੇ ਜੀ, ਤਾਂ ਹੀ ਬੱਚੇ ਪਾਲੂਗੇ, ਤਾਂ ਹੀ ਆਪਣੀ ਦਵਾਈ ਬੂਟੀ 'ਤੇ ਪੈਸੇ ਲਾਉਂਗੇ ਜੀ।
ਪੱਲੇ ਪੱਲੇਦਾਰ?
ਪੱਲੇਦਾਰ ਵਿਹਲੇ ਬੈਠੇ ਹੈ ਜੀ, ਵੀਹ ਵੀਹ ਤੀਹ ਤੀਹ ਹਰੇਕ ਕੋਲ ਆ ਕੇ ਬੈਠ ਗਏ ਜੀ। ਲੇਬਰ ਤਾਂ ਪੱਚੀ ਤਰੀਕ ਦੇ ਆਏ ਪਏ ਜੀ। ਪਿਛਲੇ ਸਾਲ ਤਾਂ ਜੀ ਪੱਚੀ ਛੱਬੀ ਨੂੰ ਕੰਮ ਮੰਡੀ 'ਚ ਆਉਣ ਲੱਗ ਗਿਆ ਤਾ।
ਸਰ, ਮੈਂ ਅਨਾਜ ਮੰਡੀ ਖਰੜ ਰਾਣਾ ਟਰੇਡਰ ਦੇ ਨਾਮ ਤੇ ਦੁਕਾਨ ਹੈ ਤੇ ਬਸ ਮੰਗਾਂ ਸਾਡੀਆਂ ਕਾਹਦੀਆਂ ਕਿ ਸਾਡੇ ਤਾਂ ਇਹ ਕਹਿੰਦੇ ਵੀ ਸਾਡਾ ਮਤਲਬ ਜਿਵੇਂ ਪ੍ਰੋਪਰਲੀ ਜ਼ਿਮੀਂਦਾਰ ਦਾ ਮਾਲ ਆਂਦਾ ਜੀ, ਸੁੱਕਾ ਹੋਵੇ, ਸਾਨੂੰ ਭਰਨ 'ਚ ਕੋਈ ਦਿੱਕਤ ਨਹੀਂ। ਅਸੀਂ ਤਾਂ ਹੁਣ ਭਰਨ ਨੂੰ ਤਿਆਰ ਹਾਂ, ਅਸੀਂ ਤਾਂ ਛੇ ਮਹੀਨੇ ਤੋਂ ਭਰਨ ਨੂੰ ਤਿਆਰ ਹਾਂ ਜੀ।
ਹੂੰ ਹੂੰ
ਹੁਣ ਜਿਹੜੀ ਸਪੇਸ ਦੀ ਪ੍ਰੋਬਲਮ ਉਸ ਕਰਕੇ ਸੈਲਰ ਵਾਲੇ ਨੇ ਮਾਲ ਚੱਕਣਾ ਨਹੀਂ, ਸਾਡਾ ਭਰਿਆ ਵਾ ਪਿਆ ਰਹਿ ਜਾਣਾ। ਅਸੀਂ ਇਹ ਕਹਿੰਦੇ ਪਹਿਲਾਂ ਨਾ ਗੌਰਮੈਂਟ ਦੀ ਪਾਲਿਸੀ ਕਲੀਅਰ ਹੋ ਜਾਵੇ ਸੈਲਰ ਵਾਲੇ ਮਿਲਰਸ ਨਾਲ, ਤੇ ਉਹਨਾਂ ਦੀ ਜਦੋਂ ਹਾਂ ਨਾ ਹੁੰਦੀ ਸਰ ਉਦੋਂ ਹੀ ਤਿਆਰ ਹੈ।
ਹੂੰ ਹੂੰ
ਇਹ ਨਾ ਹੋਵੇ ਕਿ ਭਰ ਕੇ ਮਾਲ ਜ਼ਿਮੀਂਦਾਰ ਚਲੇ ਜਾਵੇ, ਫਿਰ ਦੇਖ ਕੇ ਹੋਰ ਮਾਲ ਆ ਰਿਹਾ, ਹੋਰ ਆ ਰਿਹਾ, ਉੱਥੇ ਫਿਰ ਢੇਰ ਲੱਗ ਜਾਣਾ, ਉਹ ਬੜਾ ਔਖਾ। ਮੌਸਮ ਦੀ ਵੀ ਮਾਰ ਪੈ ਸਕਦੀ ਹੈ। ਹੈ ਨਾ ਜੀ।
ਤੁਹਾਡੇ ਵੱਲੋਂ ਪੇਮੈਂਟ ਦੀ ਤਿਆਰੀ ਪੂਰੀ ਹੈ?
ਪੇਮੈਂਟ ਦੀ ਪੂਰੀ ਤਿਆਰੀ ਸਾਡੇ ਵੱਲੋਂ, ਰਜਿਸਟਰ ਜ਼ਮੀਨਾਂ ਚੜਾਈਆਂ ਹੋਈਆਂ ਜ਼ਿਮੀਂਦਾਰ ਦੀਆਂ, ਰਜਿਸਟ੍ਰੇਸ਼ਨ ਸਾਰੀਆਂ ਕਰਦੀਆਂ ਜੀ ਅਸੀਂ।
ਹੂੰ ਹੂੰ
ਸਾਡੇ ਵੱਲੋਂ ਕੋਈ ਕੁਤਾਹੀ ਨਹੀਂ ਹੈ, ਅਸੀਂ ਤਿਆਰ ਬੈਠੇ, ਲੇਬਰਾਂ ਤਿਆਰ ਹੈ, ਸਭ ਕੁਝ ਤਿਆਰ ਹੈ ਜੀ।
ਹੁਣ ਜ਼ਿਮੀਦਾਰ ਕਹਿ ਰਹੇ, ਸਾਰੇ ਕਹਿੰਦੇ ਅਸੀਂ ਤਾਂ ਸੁੱਟਾਂਗੇ ਮਾਲ ਅੱਜ, ਤੁਸੀਂ ਦੱਸੋ ਕੀ ਕਰੋਗੇ ਫਿਰ ਅੱਗੋਂ?
ਨਹੀਂ, ਇਸ ਤਾਂ ਰੋਕ ਨਹੀਂ ਸਕਦੇ ਜ਼ਿਮੀਂਦਾਰ ਨੂੰ ਜੀ।
ਹਾਂ ਹਾਂ
ਜ਼ਿਮੀਂਦਾਰ ਨੂੰ welcome ਹੈ ਜੀ, ਆਇਆਂ, ਜ਼ਿਮੀਂਦਾਰ ਨਾਲ ਅਸੀਂ ਹੈ।
ਹੂੰ ਹੂੰ
ਜ਼ਿਮੀਂਦਾਰ ਆਵੇ, ਮਾਲ ਲਿਆਵੇ। ਹੁਣ ਦੇਖੋ ਗੱਲ ਹੈ ਵੀ ਜਿਹੜੀ ਸਟ੍ਰਾਈਕ ਆੜ੍ਹਤੀ ਹੈ ਸਾਰੇ ਪੰਜਾਬ ਲੈਵਲ ਤੇ ਚੱਲ ਰਹੀ ਹੈ, ਉਹ ਤਾਂ ਹੁਣ ਉਹਨਾਂ ਦੇ ਆਪਾਂ ਬਾਹਰ ਵੀ ਨਹੀਂ ਜਾ ਸਕਦੇ।
ਨਹੀਂ
ਆਪਣਾ ਮਾਲ ਲਿਆਵੇ, ਤਾਰੇ ਤਰਵਾਵੇ, ਸਾਨੂੰ ਕੋਈ ਦਿੱਕਤ ਨਹੀਂ ਜੀ।
ਨਹੀਂ, ਉਹ ਕਹਿੰਦੇ ਅਸੀਂ ਤਾਂ ਪੁੱਤਾਂ ਵਾਂਗ ਪਾਲੀ ਫਸਲ, ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਹੱਲ ਕਰਨਾ ਇਹ?
ਸਰ, ਸਾਡੀ ਤਾਂ ਕੋਈ ਇਹਦੇ 'ਚ ਉਹੀ ਨਹੀਂ ਹੈਗੀ, ਅਸੀਂ ਤਾਂ ਕਹਿ ਰਹੇ ਹਾਂ, ਅਸੀਂ ਤਾਂ ਅੱਜ ਵੀ ਇਹ ਗੱਲ ਕਹਿ ਰਹੇ ਤਾਂ ਭਰਨ ਨੂੰ ਹੁੰਦਾ।
ਤੁਹਾਡੀ ਕਮਿਸ਼ਨ ਦਾ ਰੇਟ ਕਾ ਕੀ ਰੇਟ ਕਾ ਤੁਹਾਡਾ?
ਸਾਡਾ ਤਾਂ ਕਮਿਸ਼ਨ ਤਾਂ ਸਾਡਾ ਉੱਨੀ ਤੋਂ ਘੱਟ ਦੇ ਰਹੇ, ਤਿੰਨ ਚਾਰ ਸਾਲ ਹੋ ਗਏ।
ਕਿੰਨੀ ਦੇ ਰਹੇ?
ਇਹ ਦੇ ਰਹੇ ਜੀ ਸਾਨੂੰ ਦੋ ਪਰਸੈਂਟ ਦੇ ਹਿਸਾਬ ਨਾਲ ਬਣਦੀ ਛਿਆਲੀ ਰੁਪਏ ਕੁਛ ਪੈਸੇ, ਪੰਤਾਲੀ ਰੁਪਏ ਅਠੱਤੀ ਪੈਸੇ।
ਕਿੰਨੇ ਕਿੰਨੇ ਮੰਗਦੇ ਕਿੰਨੇ ਆ?
ਮੰਗਦੇ ਢਾਈ ਪਰਸੈਂਟ ਜੋ ਬਿੱਲ 'ਚ ਇਨਕਲੂਡ ਹੋ ਰਿਹਾ।
ठेकेदार हूँ सर, विशंदर पासवान।
ਨਾਮ? हाँ हाँ
और काम धंधा हड़ताल चल रहा है मंडी।
हम्म
अभी दस रोज से हम लोगों को खाने पीने का व्यवस्था नहीं हो रहा है, पैसे नहीं मिल रहा है।
हम्म हम्म
बैठे पंद्रह रोज से बिहार से दो दो हज़ार रुपया खर्च करके आए हैं।
हम्म हम्म
अब यहाँ काम धंधा का कोई यही नहीं हो रहा है।
क्या कहोगे सरकार को?
सरकार का कहीं हम लोगों को धंधा चाहिए, रोजगार चाहिए, बैठे हुए हैं।
हम्म ये क्यों नहीं आ रहा माल?
क्यों नहीं आ रहा माल?
नहीं, आड़ती लोग हड़ताल की है।
आड़ती लोग हड़ताल किया है।
हाँ,
लेबर बिहार से आके सब यहाँ झक मार रहा है।
हाँ, मुश्किल है।
मुश्किल है। अब कहाँ से भूखे हम लोग रहेंगे, बाल बच्चे छोड़ कर आए उतना दूरी से, चौदह पंद्रह सौ किलोमीटर से दूरी से।
परमानंद शर्मा।
हाँ हाँ
परमानंद शर्मा। काम नहीं है घर में।
यहाँ क्या काम
इसलिए भूखे मर रहे हैं, यहाँ पर काम करने के लिए।
क्या काम करते हो?
यही पल्लेदारी।
पल्लेदारी जी।
तू बोल रहे।
राकेश कुमार।
हाँ हाँ। क्या
जी कोई काम नहीं है बिहार में, हम लोग पल्लेदारी करने आए हैं मंडी में।
खरड़।
हाँ, खरड़ में।
हाँ हाँ।
इतने दिन से हम लोग बैठे हुए हैं, काम धाम चलता ही नहीं है, नौ रोज हो गया, इसलिए कि आज आया है मंडी में काम, वो भी सुखा के शाम को ये काम भराई करके पंखा लगा के भरेंगे। खाने पीने भी कुछ नहीं मिलते हैं, यही काम।
क्या चाहते हो?
हम लोग चाहते हैं कि काम चाहिए हम लोग को, काम करेंगे, रोटी पानी भी मिलना चाहिए।
हड़ताल चल रही है।
हर हड़ताल चल रहा है सब चीज़।